ਕਿ ਕਿਉਂਕਿ ਸਾਰਾ ਜਿਹੜਾ ਆ ਇਹ ਮਨਸਰ ਕਮੇਟੀ ਦੀ ਹਦੂਦ ਦੇ ਵਿੱਚ ਪੈਂਦਾ ਹੈ ਤੇ ਮੈਂ ਸਮਝਦਾ ਪਈ ਬਹੁਤ ਮਾੜੀ ਘਟਨਾ ਸੀ ਜਿਹਨੇ ਵੀ ਇਹ ਕੀਤੀ ਆ ਚਲੋ ਮੌਕੇ ਤੇ ਫੜਿਆ ਗਿਆ ਪਰ ਉਦੋਂ ਬਾਅਦ ਜਿਹੜਾ ਇਹ ਸਿਆਸੀ ਕਾਰਕਰਮ ਸ਼ੁਰੂ ਹੋਇਆ ਇਹ ਵੀ ਮੈਂ ਕੰਮ ਜਨਾ ਚੰਗਾ ਨਹੀਂ ਕਿਉਂਕਿ ਉਹ ਖੂਬਸੂਰਤੀ ਉਸ ਵੇਲੇ ਸਾਰੀ ਜਿਹੜੀ ਸੀ ਬਣਾਈ ਸੀ ਉਸ ਵੇਲੇ ਦੀ ਸਰਕਾਰ ਨੇ ਤੇ ਹਦੂਦ ਸਾਰੀ ਦੀ ਸਾਰੀ ਜਿਹੜੀ ਆ ਇਹ ਮਨ ਸਰ ਕਾਰਪੋਰੇਸ਼ਨ ਦੀ ਆ ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਇਦਾਂ ਦੇ ਕਾਰਜਾਂ ਦੇ ਵਿੱਚ ਜੇ ਕਿਸੇ ਨੇ ਉਹ ਨਰਾਦਰ ਕੀਤਾ ਤੇ ਫਿਰ ਕਿਸੇ ਸੈਕਟਰ ਨੂੰ ਜਿਹੜਾ ਆ ਜਾਂ ਕਿਸੇ ਸੰਪਰਦਾ ਨੂੰ ਲੈ ਕੇ ਜਿਹੜੇ ਵਿਵਾਦ ਖੜੇ ਕਰਨੇ ਬਹੁਤ ਮਾੜੀ ਗੱਲ ਆ ਜਦੋਂ ਮੈਂ बार-बार ਕਹਿ ਰਿਹਾ ਦੇਸ਼ ਆਪਣਾ ਸੰਵਿਧਾਨ ਦਿਵਸ ਮਨਾ ਰਿਹਾ ਹੈ ਗਣਤੰਤਰ ਦਿਵਸ ਮਨਾ ਰਿਹਾ ਹੈ ਔਰ 바ਵਾ ਸਾਹਿਬ ਨੂੰ ਕੱਲ ਨਮਨ ਕਰਨ ਵਾਸਤੇ ਵੀ ਬਹੁਤ ਸਾਰੇ ਆਉਂਦੇ ਆ ਲੇਕਿਨ 바ਵਾ ਸਾਹਿਬ ਦੀ ਮੂਰਤੀ ਤੇ ਇਸ ਤਰੀਕੇ ਨਾਲ ਗੰਦਗੀ ਦਾ ਹੋਣਾ 바ਵਾ ਸਾਹਿਬ ਦੀ ਮੂਰਤੀ ਦੇ ਉੱਪਰ ਸੁਰੱਖਿਆ ਦਾ ਕੋਈ ਪ੍ਰਬੰਧ ਨਾ ਹੋਣਾ ਇਹ ਸਰਕਾਰ ਦੀ ਨਕਲੈਕੀ ਸ਼ੋਅ ਕਰਦਾ ਔਰ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਸਰਕਾਰ ਕੋਲੋਂ ਅਸੀਂ ਜਵਾਬ ਮੰਗਨੇ ਆ ਔਰ ਅਸੀਂ ਸਰਕਾਰ ਨੂੰ ਕਹਿੰਨੇ ਆ ਕਿ ਸਰਕਾਰ ਇਹ ਜ਼ਿੰਮੇਵਾਰੀ ਲੇ ਜਿਹੜਾ ਵੀ ਕੋਈ ਦੋਚੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਜਿਹੜਾ ਅਧਿਕਾਰੀ ਜਾਂ ਲੋਕਲ ਲੈਣਾ ਮੰਤਰੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਰਦ ਸਾਹਿਬ ਡਾਕਟਰ ਸਾਹਿਬ ਜੋ ਪੰਜਾਬ ਦੇ ਲਾਅ ਐਂਡ ਆਰਡਰ ਤੋਂ ਵੀ ਅੰਮ੍ਰਿਤਸਰ ਬਿਲਕੁਲ ਬੰਦ ਰਹੇਗਾ ਔਰ ਅਸੀਂ ਲੋਕਾਂ ਦਾ ਵੀ ਧੰਨਵਾਦ ਕਰ ਰਹੇ ਆ ਕਿ ਇਹ ਲੋਕ ਜਿਹੜੇ ਐ ਉਹ ਬਿਲਕੁਲ ਸਹਿਯੋਗ ਕਰ ਰਹੇ ਐ ਔਰ ਅਸੀਂ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਔਰ ਕਾਂਗਰਸ ਪਾਰਟੀ ਵੀ ਇਹ ਜਿਹੜਾ ਐ ਬੰਦ ਦੇ ਵਿੱਚ ਸ਼ਾਮਲ ਐ ਔਰ ਅਸੀਂ ਇਹ ਬੰਦ ਨੂੰ ਸਕਸੈਸ ਚਾਹਨੇ ਆ ਅਸੀਂ ਚਾਹਨੇ ਆ ਘਟਨਾਵਾਂ ਰੁਕਣ ਸਾਡਾ ਕੋਈ ਸ਼ੌਕ ਨਹੀਂ ਐ ਕਿ ਸ਼ਹਿਰ ਨੂੰ ਬੰਦ ਕਰੀਏ ਔਰ ਇਹ ਘਟਨਾਵਾਂ ਅਗਰ ਨਹੀਂ ਰੁਕੀਆਂ ਇਹ ਘਟਨਾਵਾਂ ਦੇ ਖਿਲਾਫ ਇਹ ਸਖਤ ਕਾਰਵਾਈ ਸਰਕਾਰ ਨਹੀਂ ਕੀਤੀ ਫਿਰ ਪੰਜਾਬ ਵੀ ਬੰਦ ਹੋਏਗਾ ਫਿਰ ਦੇਸ਼ ਵੀ ਬੰਦ ਹੋਏਗਾ ਸਰ ਲਾਅਨ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਚੰਦ ਕਦਮੋਂ ਹੀ ਦੂਰ ਥਾਣਾ ਜਿੱਥੇ ਕਟਨਾ ਵਾਪਰਦੀ ਹੈ ਬਈ ਲਾਅਨ ਆਰਡਰ ਤੁਹਾਨੂੰ ਮੈਂ ਕਿਹਾ ਵੀ ਕੱਲ ਗਣਤੰਤਰ ਦਿਵਸ ਦੀ ਜਿਸਨ ਕਟਨਾ ਹੋਈ ਹੈ ਗਣਤੰਤਰ ਦਿਵਸ ਵਾਲੇ ਦਿਨ ਬਈ ਇੱਥੇ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਆਉਂਦੇ ਆ ਔਰ ਇੱਥੇ ਨਾ ਸਾਫ ਸਫਾਈ ਔਰ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਜੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਇਹ ਬੇਦਬੀ ਹੋਈ ਹੈ ਤੇ ਇਹਦੀ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਔਰ ਅਸੀਂ ਸਰਕਾਰ ਕੋ ਜਵਾਬ ਮੰਗਨੇ ਇਹ ਘਟਨਾ ਤੇ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ ਖਾਸ ਕਰ ਇਸ ਕਿਤੇ ਤੇ ਔਰ ਸਾਡੇ ਵਰਗਾ ਦੇ ਸਾਡੇ ਭਾਈਚਾਰੇ ਨੂੰ ਮਤਲਬ ਭਾਵਨਾ ਪੜਕਾਉਣ ਤੇ ਔਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਦੇ ਕੋਲ ਇਹੋ ਜਿਹੇ ਦੋਸ਼ੀ ਫੜੇ ਜਾਂਦੇ ਆ ਸਰਕਾਰ ਉਤੋਂ ਬਾਦ ਦੱਸਦੀ ਨਹੀਂ ਉੱਤੇ ਪੜਦਾ ਪਉਂਦੀ ਹੈ ਇਹਦਾ ਮਤਲਬ ਸਰਕਾਰ ਨੇ ਕਰਾਇਆ ਜਿਹੜਾ ਦੋਚੀ ਹੈ ਉਹਦੀ ਡਿਟੇਲ ਕਾਲ ਡਿਟੇਲ ਜਿਹੜੀ ਸੋਸ਼ਲ ਮੀਡੀਆ ਤੇ ਪਾਓ ਲੋਕੀ ਚੈੱਕ ਕਰਨਗੇ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ ਇਹਨੇ ਕਿੰਨਿਆਂ ਨੂੰ ਭੇਜਿਆ ਇਹ ਤੋਂ ਪਹਿਲਾਂ ਬੇਅਦਮੀਆਂ ਹੋਇਆ ਅਨੰਦਪੁਰ ਸਾਹਿਬ ਉਹਦੀ ਵੀ ਬੰਦਾ ਫੜਿਆ ਗਿਆ ਕੋਈ ਨਹੀਂ ਪਤਾ ਕੌਣ ਕਿੱਥੇ ਆ ਹੌਲੀ ਜੀ ਕਹਿੰਦੇ ਜੇ ਮੰਦਬੁੱਧੀ ਹੈ ਮੰਦਬੁੱਧੀ ਹੈ ਭਾਈ ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ ਜਿਹੜੀ ਉਹਦੀ ਲੋੜ ਉਹ ਪੂਰੀ ਕਰੇ ਇਹਨਾਂ ਨਾਲ ਕੀ ਉਹਦਾ ਰੁਲਿਆ ਸਾਡੇ ਗ੍ਰੰਥਾਂ ਨਾਲ ਸਾਡੇ ਜਿਹੜੇ ਜਿਹੜੇ ਸਾਡੇ ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ ਜਿਹੜੇ ਜਿਨ੍ਹਾਂ ਨੇ ਦੇਸ਼ ਨੂੰ ਜਾਗ ਸਿਖਾਈ ਹੈ ਜੀ ਸੁਲਤਾਨ ਦਿੱਤਾ ਹੈ ਉਹਨਾਂ ਦੀ ਮੂਰ ਉਹਨਾਂ ਦੀ ਸਟੈਚੂਆਂ ਤੇ ਉਹਨਾਂ ਦੇ ਮੂਰਤਾਂ ਦੇ ਵੇਦ ਵੀ ਕੋਈ ਕੌਣ ਕਰੇ ਉਹਨਾਂ ਦੇ ਮਤਲਬ ਸਟੈਚੂਆਂ ਦੀ ਖਾਸ ਦਿਨ ਚੁਣਨਾ ਗੈਸ ਘਟਣਾ ਦੇ ਲਈ 26 ਜਨਵਰੀ ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦੇ ਵਿੱਚ ਮਨਾ ਰਿਹਾ ਕਿ ਨੰਦਰ ਦੇ ਵਿੱਚ ਦੀ ਉਹ ਦਿਨ ਕਿ ਚੁਣਿਆ ਗਿਆ ਤੇ ਜੇ ਹੈਗਾ ਜੇ ਸਰਕਾਰ ਸਰਕਾਰ ਨੂੰ ਮੈਂ ਕਹੂੰਗਾ ਕਿ ਚਰਾਏ ਜ ਖਲੋ ਕੇ ਦੱਸੋ ਕੌਣ ਹੈ ਬੰਦਾ ਕਿੱਥੋਂ ਆਇਆ ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਅੱਜ ਕੱਲ੍ਹ ਤੇ ਆਰਟੀਫੀਸ਼ੀਅਲ ਇੰਟੈਲੀਜੈਂਟ ਤਾਂ ਤੁਸੀਂ ਜਿੰਨੂੰ ਮਰਜ਼ੀ ਫੜ ਸਕਦੇ ਸੀ ਅੱਜ ਦੀ ਨਹੀਂ ਜੀ ਇਹ ਸਰਕਾਰ ਸੁੱਤੀ ਹੈ ਮੁੱਖ ਮੰਤਰੀ ਸਾਹਿਬ ਵੀ ਸੁੱਤੇ ਨੇ ਲਗਾਤਾਰ ਧਮਾਕੇ ਹੋ ਰਹੇ ਨੇ ਲਗਾਤਾਰ ਇਹ ਸਾਰੀਆਂ ਇਨਪੁਟਸ ਇਹਨਾਂ ਦੇ ਕੋਲ ਨੇ ਕਿਉਂ ਨਹੀਂ ਕੰਮ ਹੋ ਰਿਆ ਜੇ ਨਹੀਂ ਤੁਹਾਡੀ ਹੋਮ ਮਿਨਿਸਟਰੀ ਸਾਥ ਦੇ ਜੇ ਸਾਹਮਣੇ ਹੋਮ ਮਿਨਿਸਟਰ ਦੇ ਖਲੋ ਜਾ ਕੇ ਜੇ ਕੇਂਦਰ ਕਿੰਦ ਜੇ ਜੇ ਕੋਈ ਬਾਹਰ ਦਾ ਬੰਦਾ ਬਾਹਰ ਆਂਦਾ ਤੁਸੀਂ ਉੱਤੇ ਕੀ ਐਕਟ ਕੀਤਾ ਅਜੇ ਤੱਕ ਤੁਸੀਂ ਉਸ ਵਾਈ ਕੀਤੀ ਪਰ ਸਫਾਈ ਦਾ ਵੀ ਹਾਲ ਕਾਫੀ ਮਾੜਾ ਦੱਸਿਆ ਜਾ ਰਿਹਾ ਤਸਵੀਰਾਂ ਸਿਰਫ ਲੋਕਾਂ ਨੂੰ ਵਿਖਾਉਣ ਲਈ ਤੁਹਾਡੇ ਕੈਮਰੇ ਰਾਹੀਂ ਵਿਖਾਉਣਾ ਵਾਸਤੇ ਆ ਹਾਲਾਤ ਉੱਤੇ ਵੇਖ ਲਓ ਚੜ ਕੇ ਅਸੀਂ ਚੱਲੇ ਆ ਜਿਹੜੇ ਦਾਗ ਰਹਿ ਗਏ ਨਿਕਲਦੇ ਨਹੀਂ ਜੇ ਸਾਨੂੰ ਤੁਹਾਡੇ ਸਾਹਮਣੇ ਅੱਧਾ ਪਾਉਣਾ ਕਿਤਾ ਹੋ ਗਿਆ ਤੇ ਝਾੜ ਮਤਲਬ ਝਾੜੂ ਦੇ ਨਾਲ ਕੋਸ਼ਿਸ਼ ਕੀਤੀ ਵੀ ਨਿਕਲ ਜੇ ਇਹ ਸਵਾਦ ਹੀ ਗੱਲ ਕਰੋਗੇ ਸਵਾਦ ਜਿੰਨੀ ਕਹੇਗੀ ਉਹ ਤਾਂ ਚਟ ਲਸ ਜਣੀ ਰਾਤ ਕੱਲ ਦੀ ਲੱਗੀ ਹੈ ਪਰ ਜਿਹੜੇ ਪੱਕੇ ਦਾਗ ਨੇ ਦੋਰੀ ਮੈਂ ਤਿਲਕਣੋਂ ਡਿਕਣੋਂ ਬਚਿਆ ਕਿਉਂਕਿ ਪੱਕਾ ਜਾਲਾ ਵੱਜਾ ਹੈ ਕਿਸੇ ਨੇ ਉੱਤੇ ਚੜ ਕੇ ਨਹੀਂ ਵੇਖਿਆ ਕੋਈ ਜਵਾਬ ਦੇ ਨਹੀਂ ਹੈਗਾ ਇਹਦਾ ਸਿਰਫ ਫੋਟੋਆਂ ਖਚਾਉਣੀਆਂ ਨੇ ਪ੍ਰਿੰਟ ਤੇ ਜਾ ਕੇ ਉੱਤੇ ਉੱਤੇ ਖੜੇ ਹੋਣਾ ਹੈ ਆਪਣੀ ਵਾਹ ਵਾਹ ਬਸ ਫੋਟੋਆਂ ਜ ਹੋਣੀ ਹੈ ਪਰ ਗਰੀਬ ਜਿਹੜੇ ਲੋਕ ਨੇ ਲੋਕ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਇਸ ਲੈਵਲ ਦੀ ਇਨਕੁਆਰੀ ਦੀ ਮੰਗ ਕਰਦੇ ਹੋ ਇਸ ਕਟਨਾ ਕੇਸ ਕਟਨਾ ਦੀ ਸਿਟਿੰਗ ਜੱਜ ਤੋਂ ਇਨਕੁਆਰੀ ਇਹ ਕਤਨਾਮਾ ਕਿਉਂ ਬਤਰੀਆਂ ਨੇ ਇੱਕ ਤੇ ਇਹ ਇੱਥੇ ਬੈਠੇ ਕਰੀ ਜਾਂਦੇ ਆ ਭਾਜਪੀ ਵਾਲੇ ਉੱਥੇ ਉੱਪਰ ਲੰਬੂ ਲਾਈ ਜਾਂਦੇ ਉੱਥੇ ਹੁਣ ਅਮਿਤ ਸ਼ਾ ਜੀ ਕੋਈ ਸਾਰੇ ਦੇਸ਼ ਸਾਡਾ ਅੰਦੋਲਨ ਚੱਲ ਰਿਹਾ ਕਿ ਜਿਹੜੀ ਬਾਬਾ ਸਾਹਿਬ ਭੀਮਰਾਓ ਬੇਇੱਜ਼ਤੀ ਬੇਤਜੀਰੀ ਉਹਨਾਂ ਨੇ ਮਤਲਬ ਉਹਨਾਂ ਸ਼ਬਦ ਬੋਲੇ ਨੇ ਉਹਨਾਂ ਦੀ ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਮਾਫੀ ਮੰਗਣ ਪਰ ਕੋਈ ਨਹੀਂ ਹੈਗਾ ਜਦੋਂ ਇਹ ਜਿਹੜੇ ਵੱਡੇ ਲੋਕ ਕਰ ਰਹੇ ਨੇ ਇਹੋ ਜਿਹੇ ਕੰਮ ਤੇ ਫਿਰ ਜਿਹਨੇ ਦੂਜੇ ਨੇ ਤਾਂ ਕਰਨਾ ਹੀ ਕਰਨਾ ਹੈ ਉਹਨਾਂ ਦੀ ਤਾਂ ਆਦਤ ਬਣ ਗਈ ਹੈ ਪਰ ਸਰ ਇਹਦਾ ਹੱਲ ਕੀ ਹੈ ਜਿਸ ਤਰ੍ਹਾਂ ਪੰਜਾਬ ਪਹਿਲੇ ਹਾਲੇ ਹੈ ਕਿ ਜਿਹੜੇ ਜ਼ਿੰਮੇਵਾਰ ਜਿਹੜੇ ਸਟੇਟ ਚਲਾ ਰਹੇ ਨੇ ਜਿਹੜੇ ਦੇਸ਼ ਚਲਾ ਰਹੇ ਨੇ ਪਹਿਲੇ ਤੇ ਉਹ ਮਾਫੀ ਮੰਗਣ ਲੋਕਾਂ ਤੋਂ ਕਿ ਉਹ ਫੇਲ ਨੇ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਸਰ ਸਾਹਿਬ ਕਮਿਸ਼ਨਰ ਸਾਹਿਬ ਦਾ ਬਿਆਨ ਆਇਆ ਉਹ ਕਿ ਸੁਰੱਖਿਆ ਰਹਿ ਜਾਵੇ ਕਿ ਕਿਤਰਾ ਵੇਖਦੇ ਹੋ ਮੇਰਾ ਮਕਸਦ ਇਹ ਹੈ ਕਿ ਕਿਨੇ ਇਹਨੇ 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 ਸਿਰ ਫਿਰ ਸਾਰੇ ਜਿੰਨੇ ਵੀ ਸਾਡੇ ਮਤਲਬ ਲੱਗੇ ਨੇ ਕਿ ਸੁਰੱਖਿਆ ਦੇ ਸਵੇਰ ਸਾਰੀ ਜਗ੍ਹਾ ਤੇ ਤੁਸੀਂ ਸਿਕਿਉਰਿਟੀ ਕਰੋਗੇ ਤਾਂ ਇਹ ਬੇਕਿਉਣੀ ਦੱਸਦੇ ਵੀ ਕਾਹੂ ਹੋ ਗਿਆ ਇੱਕ ਮਿੰਟ ਕਿਤਰਾ ਦੇਖਦੇ ਹੋ 200 ਕਾਜੀ ਦੂਰੀ ਤੇ ਪੁਲਿਸ ਸਟੇਸ਼ਨ ਐ ਇੱਥੋਂ ਲਾਇਨ ਆਰਡਰ ਤੁਹਾਡੇ ਸਾਹਮਣੇ ਹੀ ਹੈ ਜਿਹੜ ਜੜੀ ਪੁਲਿਸ ਤੇ ਬੰਬ ਛੁੱਟੇ ਜਾ ਰਹੇ ਨੇ ਲਾਲ ਆਂਡਰ ਦੀ ਸਿੱਧੀ ਹੋਰ ਤੁਹਾਨੂੰ ਕੋ ਦੱਸਣ ਦੀ ਲੋੜ ਹੈ ਜਿਹੜਾ ਤਾਲੀਵਾ ਉਹ ਕਹਿੰਦੇ ਜੀ ਕਿ ਸਿਚੁਏਸ਼ਨ ਅੰਡਰ ਕੰਟਰੋਲ ਆ ਆ ਦੇਖ ਲਓ ਕੰਟਰੋਲ ਇਹ ਆ ਖਾਣੇ ਤੇ ਬੰਬ ਛੁੱਟੇ ਜਾ ਰਹੇ ਆ ਅੰਡਰ ਕੰਟਰੋਲ ਨੇ ਜੇ ਉਹਨਾਂ ਦੇ ਮੁਤਾਬਕ ਹੈ ਅੰਡਰ ਕੰਟਰੋਲ ਤੋਂ ਪ੍ਰਭਾਸ਼ਾ ਇਹੋ ਹੀ ਆ ਕਾਨੂੰਨ ਦੀ ਫਿਰ ਉਹਨਾਂ ਨੂੰ ਇਹ ਪ੍ਰਭਾਸ਼ਾ ਉਹਨਾਂ ਨੂੰ ਮੁਬਾਰਕ ਪਰ ਪੰਜਾਬ ਨਹੀਂ ਇਹਨੂੰ ਪਸੰਦ ਕਰਦਾ ਐਸੇ ਲੋਕਾਂ ਦੇ ਮਨ 'ਚ دہشت ਹੈ ਡਰ ਹੈ ਜਿੱਦੇ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਸਰਕਾਰ ਜਿਹੜੀ ਸਰਕਾਰ ਸੈਸ਼ਨ ਨਹੀਂ ਬੁਲਾਰੀ ਸੈਸ਼ਨ ਤੋਂ ਭੱਜ ਰਹੀ ਹੈ ਕਿਉਂਕਿ ਡਿਬੇਟ ਤੋਂ ਭੱ ਕੈਚਨ ਨਹੀਂ ਬੁਲਾ ਰਹੇ ਕੋਈ ਕੈਬਨਟ ਦੀ ਮੀਟਿੰਗ ਨਹੀਂ ਹੋ ਰਹੀ ਤੇ ਤੁਸੀਂ ਇਹਦੇ ਬਾਰੇ ਕੀ ਕਰੋਗੇ ਮਤਮਦ ਤੇਰੀ ਵਾਲਾ ਟਵੀਟ ਕਰ ਉਹ ਵੀ ਦਲਿਤ ਦੱਸਿਆ ਜਾ ਰਿਹਾ ਹਲੇ ਤੱਕ ਯਾਰ ਗੱਲ ਹੋਵੇ ਦਲਿਤ ਕਿਹ ਹੋਵੇ ਇਹ ਸਾਡੇ ਸਾਰਿਆਂ ਦੇ ਨੇ ਠੀਕ ਹੈ ਕਿਸੇ ਭਾਈਚਾਰੇ ਚ ਪੈਦਾ ਹੋਣ ਨਾਲ ਉਹ ਠੀਕ ਹੈ ਚਿਕੀਤ ਹੋ ਤੇ ਪਿਛੋਕੜ ਪਰ ਇਹ ਸਾਰੇ ਦੇਸ਼ ਦੇ ਨੇ ਸਾਰੇ ਵਰਗਾਂ ਦੇ ਨੇ ਸਾਰੇ ਧਰਮਾਂ ਦੇ ਨੇ ਸਾਰਿਆਂ ਦੇ ਸਾਝੇ ਨੇ ਸਾਡੇ ਲਈ ਉਹਨਾ ਉੱਡਾ ਹੀ ਦੋਸ਼ੀ ਭਾਵੇਂ ਕਿਸੇ ਵਰਗ ਦਾ ਹੋਵੇ ਭਾਵੇਂ ਉਸੇ ਵਰਗ ਦਾ ਹੋਵੇ ਉੱਡਾ ਹੀ ਦੋਸ਼ੀ ਹੈ ਲੇਕਿਨ ਜੀ ਅੱਜ ਮੇਰ ਦੀ ਚੌਂਣੀ ਲੱਗਦਾ ਨਹੀਂ ਕਿ ਐਸਟਰਨੀਆਂ ਚੀਜ਼ਾਂ ਜਾਣ ਬੁੱਝ ਕੇ ਕੀਤੀ ਜਾ ਰਹੀ ਹੈ ਤੁਹਾਨੂੰ 1 ਵਜੇ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਸਾਡੇ ਕੋਲ ਇਨਪੁਟਸ ਹੈਗੀਆਂ ਨੇ ਕੁਝ ਕਾਫੀ ਉਹ ਐਲਓਪੀ ਤੇ ਸਾਡੇ ਪੀਸੀਸੀ ਪ੍ਰੈਜ਼ੀਡੈਂਟ ਤੁਹਾਡੇ ਨਾਲ ਉੱਥੇ ਚਰਚਾ ਕਰਨਗੇ ਤੇ ਬਿਲਕੁਲ ਮੂਰਤੀ ਸਾਹਮਣੇ ਹੈ ਬਿਲਕੁਲ ਔਰ ਉਹ ਕਿ ਜਿਹੜੀ ਬੇਅਦਬੀ ਹੋਈ ਆ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਔਰ ਸਾਹਮਣੇ ਮਾਤਾ ਕਾਲਾ ਦੇਵ ਮੰਦਿਰ ਦੇ ਅੰਦਰ ਜਿਹੜੀ ਦੁਕਾਨ ਹੈ ਮਠਾਈ ਦੀ ਦੁਕਾਨ ਆ ਪੂਰੀ ਉਹਨਾਂ ਕੋਈ ਲੈਣਾ ਦੇਣਾ ਨਹੀਂ ਹੈਗਾ ਸਾਡੀਆਂ ਭਾਵਨਾਵਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਉਹ ਆਪਣੀ ਦੁਕਾਨਦਾਰੀ ਪੂਰੀ ਕਰ ਰਹੇ ਆ ਇਹ ਚਾਹੁੰਦੇ ਆ ਕਿ ਜਿਹੜਾ ਸਾ ਸਮਾਨ ਨਾ ਖਲਾਰੇ ਇਹਨਾਂ ਨੂੰ ਯਕੀਨ ਨਹੀਂ ਹੈਗਾ ਅਸੀਂ ਪਿਆਰ ਨਾਲ ਭਾਈਵੰਦੀ ਨਾਲ ਜੋੜ ਕੇ ਬੇਨਤੀ ਕਰਦੇ ਪਏ ਆ ਕਿ ਸਾਰਾ ਬਾਜ਼ਾਰ ਬੰਦ ਕਰੋ 1:05 ਵਜੇ ਤੱਕ ਕਰਦੇ ਪਏ ਅਸੀਂ ਫਿਰ ਵੀ ਤੁਹਾਡੇ ਨਾਮ ਨੂੰ ਤੁਸੀਂ ਆਪ ਦੇਖੋ ਪ੍ਰੈਸ ਵਾਲੇ ਕਿੱਥੇ ਆ ਗਏ ਜੇ ਸਾਹਮਣੇ ਤੁਹਾਡੇ ਸਾਹਮਣੇ ਬਿਲਕੁਲ ਸੰਤਹਿ ਲੱਗ ਰਿਹਾ ਕਿ ਸ਼ਰਤ ਵੀ ਇਹਨਾਂ ਨੂੰ ਲੋਕਾਂ ਨੇ ਕਿੰਨੇ ਰਲ ਕੇ ਮਿਲ ਕੇ ਕਰਾਈ ਹੁੰਦੀ ਹੈ ਬਿਲਕੁਲ ਇਹਨਾਂ ਦੀ ਸ਼ਾਹੀ ਸ਼ਾਹ ਇਹਨਾਂ ਤੋਂ ਫਿਲਹਾਰਾ ਦੀ ਸ਼ਾਹੀ ਹੈ ਤੁਸੀਂ ਫਿਰ ਕੋਈ ਤੁਹਾਡੇ ਸਾਹਮਣੇ ਮੀਡੀਆ ਸਾਹਮਣੇ ਕਹਿ ਰਹੇ ਕਿ 5 ਵਜੇ ਤੱਕ ਸਾਨੂੰ ਦੁਕਾਨਾਂ ਬੰਦ ਚੈਣੀਆਂ ਜੇ ਕਣੀਆ ਭਾਵਨਾ ਨਾਲ ਖਲਵਾ ਖਲਵਾ ਹੋਈ ਹੈ ਅਸੀਂ ਬਰਦਾਸ਼ਤ ਨਹੀਂ ਕਰ ਸਕ ਪਰ ਜਿਸ ਤੋਂ ਬਾਅਦ ਜੇ ਕੋਈ ਦੁਕਾਨ ਖੋਲਦਾ ਆ ਉਹ ਦੁਕਾਨ ਦੇ ਆਪਦਨਾਰਾ ਕਮੀਰਕਾਨ ਵਿੱਚ ਸਾਡੀ ਹੋਏਗੀ ਇਹਨਾਂ ਦੀ ਨਹੀਂ ਹੋਏਗੀ